ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧਰਨ ਗਗਨ ਨਵਖੰਡ ਬਹਿ ਜੋਤ ਸਵਰੂਪੀ ਰਹੇ ਭਰ ਭਨ ਮਥੁਰਾ ਕਸ਼ਪੇਦ ਨਹੀਂ ਗੁਰ ਅਰਜੁਨ ਪ੍ਰਤਖ ਹਰ ਤਖਤ ਰਾਜਾ ਸੋ ਬਹਿ ਜੋ ਤਖਤ ਯੋਗ ਹੋਈ ਜਿੰਨੇ ਸੱਚ ਪਛਾਣਿਆ ਸੱਚ ਰਾਜੇ ਸਈ ਅੱਜ ਦੇ ਦਿਨ ਦੇ ਤੁਨੇਗਾ ਦੇ ਬਾਲਕ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੁੰਜ ਨਿਮਰਤਾ ਦੇ ਪੁੰਜ ਬੈਰਾਗ ਦੀ ਮੂਰਤ ਬਾਣੀ ਦੇ ਬੋਹਿਤ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਰਚਨਹਾਰੇ ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਸਤਿਗੁਰੂ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਸਨ ਅੱਜ ਸਤਿਗੁਰਾਂ ਦਾ ਗੁਰਤਾ ਗੱਦੀ ਤੇ ਬਿਰਾਜਮਾਨ ਹੋਣ ਦਾ ਗੌਰਪੁਰਬ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ਼੍ਰੀ ਆਵਰ ਸਰ ਸਾਹਿਬ ਜੀ ਦੇਖੇ ਬਹੁਤ ਹੀ ਸ਼ਰਧਾ ਅਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ ਸਮੁੱਚੀਆਂ ਸੰਗਤਾਂ ਨੂੰ ਤਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਗੁਰਤਾ ਗਦੀ ਤੇ ਬਿਰਾਜਮਾਨ ਹੋਣ ਦੇ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੱਪਿਓ ਜਨ ਅਰਜਨ ਦੇਵ ਗੁਰੂ ਪਿਰ ਸੰਕਟ ਜੋਨ ਗਰਬ ਨ ਆਇਓ ਸਾਹਿਬ ਸ੍ਰੀ ਗੁਰੂ ਗੁਰੂ ਅਰਜਨ ਦੇਵ ਪਾਸ਼ਾ ਜੀ ਬਾਣੀ ਦੇ ਬੋਹਿਤ ਕਲਜੂ ਕੇ ਜੋਹਾਜ ਸ਼ਾਂਤੀ ਦੇ ਪੁੰਜ ਗੁਰੂ ਅਰਜਨ ਦੇ ਪਾਸ਼ਾ ਜੀ ਦਾ ਅੱਜ ਗੁੱਤਾ ਗੱਦੀ ਦੇਸ ਹੈ ਸ੍ਰੀ ਸੰਗਤਾਂ ਅੰਮ੍ਰਿਤ ਵੇਲ ਤੋਂ ਬੜੀ ਸ਼ਰਧਾ ਉਪਰੂਤ ਸਾਝਕੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਇਸ ਗੁਰਪੁਰਬ ਗੁਰਪਰਵ ਨੂੰ ਨਤਪਸਤ ਹੋ ਰਹੀਆਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਸਮੂਹੀ ਸੰਗਤ ਨੂੰ ਕਾਇਨਾਤ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਰਬਾਰ ਸਾਹਿਬ ਵੱਲੋਂ ਸਾਰਿਆਂ ਇਸ ਗੁਰਤਾ ਗਤੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਅਪੀਲ ਕਰਦੇ ਆਂ ਅਰਦਾਸ ਕਰਦੇ ਆਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਹਰ ਪ੍ਰਾਣੀ ਅੱਜ ਦੇ ਦਿਨ ਗੁਰੂ ਸਿੱਖਿਆ ਖੁਸ਼ੀਆਂ ਲੈ ਲਈ ਗੁਰੂ ਘਰ ਦੇ ਵਿੱਚ ਦਰਸ਼ਨ ਕਰਨ ਗੁਰੂ ਸਾਹਿਬ ਦੀ ਬਾਣੀ ਦੇ ਨਾਲ ਪਿਆਰ ਰੱਖਣ ਬਾਣੀ ਪੜਨ ਬਾਣੀ ਸੁਣਨ ਇਹੀ ਸਬਦਾ ਮੂਲ ਮੰਤਰ ਕਰਨ ਸਭ ਨੂੰ ਅਰਦਾਸ ਬੇਨਤੀ ਹੈ ਕਿ ਉਹ ਆਪਣੀ ਜੀਵਨ ਨੂੰ ਸਫਲ ਬਣਾਉਣ ਦੇ ਲਈ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਵਦ ਕੋ ਵਦ ਬਾਣੀ ਪੜ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ